ਬਠਿੰਡਾ ਦੇ ਗੋਨਿਆਣਾ ਰੋਡ ਝੀਲਾ ਦੇ ਨਜ਼ਦੀਕ ਮੋਟਰਸਾਈਕਲ ਤੇ ਜਾ ਰਿਹਾ ਇੱਕ ਪਰਿਵਾਰ ਉਸ ਵੇਲੇ ਹਾਦਸਾਗ੍ਰਸਤ ਹੋਇਆ, ਜਦੋਂ ਮੋਟਰਸਾਈਕਲ ਦੇ ਪਿੱਛੇ ਬੈਠੀ ਮਹਿਲਾ ਦੀ ਚੁੰਨੀ ਮੋਟਰਸਾਈਕਲ ਦੇ ਵਿੱਚ ਫਸ ਜਾਣ ਦੇ ਨਾਲ ਮੋਟਰਸਾਈਕਲ ਬੇਕਾਬੂ ਹੋਇਆ ਤੇ ਮੋਟਰਸਾਈਕਲ ਸਵਾਰ ਪਰਿਵਾਰ ਸੜਕ ਤੇ ਡਿੱਗ ਗਿਆ, ਜਿਸ ਵਜ੍ਹਾ ਨਾਲ ਮੋਟਰਸਾਈਕਲ ਸਵਾਰ ਪਤੀ ਪਤਨੀ ਤੇ ਉਹਨਾਂ ਦੇ ਬੱਚੇ ਜ਼ਖਮੀ ਹੁੰਦੇ ਨੇ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਾਂ ਮੌਕੇ ਤੇ ਪਹੁੰਚੀ ਸਹਾਰਾ ਜਨ ਸੇਵਾ ਦੀ ਟੀਮ ਵੱਲੋਂ ਸੰਦੀਪ ਸਿੰਘ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਇਹ ਘਟਨਾ ਮੋਟਰਸਾਈਕਲ ਦੀ ਚੈਨ ਦੇ ਵਿੱਚ ਦੁਪੱਟਾ ਫਸਣ ਕਾਰਨ ਵਾਪਰੀ ਹੈ। ਗੰਭੀਰ ਜ਼ਖਮੀ ਹੋਏ ਪਰਿਵਾਰ ਨੂੰ ਤੁਰੰਤ ਹੀ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ।
ਅਠਾਨਵੇਂ ਇੱਕ ਚਾਰ ਜ਼ੀਰੋ ਚੁਹੱਤਰ ਜ਼ੀਰੋ ਚੁਹੱਤਰ ਤੇ ਸੂਚਨਾ ਮਿਲੀ ਸੀ ਕਿ ਬਠਿੰਡਾ ਗੋਨਿਆਣਾ ਰੋਡ ਝੀਲ ਨੰਬਰ ਤਿੰਨ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਜਿਹੜੇ ਕਿ ਦੋ ਬੱਚੇ, ਇੱਕ ਲੇਡੀਜ਼, ਇੱਕ ਜੈਂਟਸ ਜ਼ਖਮੀ ਹੋਏ ਪਏ ਸੀਗੇ ਤੇ ਉੱਥੇ ਉਹਨਾਂ ਤੋਂ ਪਤਾ ਲੱਗਿਆ ਪਿੱਛੇ ਬੈਠੀ ਜਿਹੜੀ ਕਿ ਲੇਡੀਜ਼ ਸੀਗੀ ਤੇ ਉਹਦੀ ਮੋਟਰਸਾਈਕਲ ਦੇ ਵਿੱਚ ਚੁੰਨੀ ਫਸ ਗਈ ਤੇ ਜਿਹਦੇ ਕਾਰਨ ਮੋਟਰਸਾਈਕਲ ਤੋਂ ਚਾਰੇ ਜਾਣੇ ਡਿੱਗ ਪਏ, ਜਿਨ੍ਹਾਂ ਨੂੰ ਸਹਾਰਾ ਟੀਮ ਨੇ ਉੱਥੋਂ ਚਾਰਾਂ ਨੂੰ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਐਮਰਜੈਂਸੀ ਵਾਰਡ ਵਿੱਚ ਪਹੁੰਚਾਇਆ ਤੇ ਇਲਾਜ ਕਰਾਇਆ। ਮੁੰਡੇ ਦਾ ਨਾਮ ਅਰਮਾਨ ਆ, ਛੇ ਕੁ ਸਾਲ ਦੀ ਉਮਰ ਆ ਤੇ ਉਹਦੇ ਦੂਸਰੇ ਦਾ ਜਿਹੜੀ ਕਿ ਲੇਡੀਜ਼ ਆ, ਉਹਦਾ ਨਾਮ ਜਸਪ੍ਰੀਤ ਕੌਰ ਆ, ਛੱਬੀ ਕੁ ਸਾਲ ਦੀ ਉਮਰ ਆ। ਜਿਹੜਾ ਕਿ ਤੀਸਰਾ ਸੀ ਕੁਲਵਿੰਦਰ, ਉਹਦਾ ਨਾਮ ਕੁਲਵਿੰਦਰ ਸਿੰਘ ਸੀਗਾ ਤੇ ਉਹਦੀ ਉ- ਉਹਦੀ ਉਮਰ ਤੀਹ ਸਾਲ ਸੀਗੀ ਤੇ ਇਹਨਾਂ ਨੂੰ ਸਹਾਰਾ ਟੀਮ ਨੇ ਚਾਰਾਂ ਨੂੰ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਐਮਰਜੈਂਸੀ ਵਾਰਡ ਵਿੱਚ ਪਹੁੰ- ਪਹੁੰਚਾ ਦਿੱਤਾ ਗਿਆ ਹੈ।
ਬਠਿੰਡਾ ਦੇ ਗੋਨਿਆਣਾ ਰੋਡ ਝੀਲਾ ਦੇ ਨਜ਼ਦੀਕ ਮੋਟਰਸਾਈਕਲ ਤੇ ਜਾ ਰਿਹਾ ਇੱਕ ਪਰਿਵਾਰ ਉਸ ਵੇਲੇ ਹਾਦਸਾਗ੍ਰਸਤ ਹੋਇਆ, ਜਦੋਂ ਮੋਟਰਸਾਈਕਲ ਦੇ ਪਿੱਛੇ ਬੈਠੀ ਮਹਿਲਾ ਦੀ ਚੁੰਨੀ ਮੋਟਰਸਾਈਕਲ ਦੇ ਵਿੱਚ ਫਸ ਜਾਣ ਦੇ ਨਾਲ ਮੋਟਰਸਾਈਕਲ ਬੇਕਾਬੂ ਹੋਇਆ ਤੇ ਮੋਟਰਸਾਈਕਲ ਸਵਾਰ ਪਰਿਵਾਰ ਸੜਕ ਤੇ ਡਿੱਗ ਗਿਆ, ਜਿਸ ਵਜ੍ਹਾ ਨਾਲ ਮੋਟਰਸਾਈਕਲ ਸਵਾਰ ਪਤੀ ਪਤਨੀ ਤੇ ਉਹਨਾਂ ਦੇ ਬੱਚੇ ਜ਼ਖਮੀ ਹੁੰਦੇ ਨੇ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਾਂ ਮੌਕੇ ਤੇ ਪਹੁੰਚੀ ਸਹਾਰਾ ਜਨ ਸੇਵਾ ਦੀ ਟੀਮ ਵੱਲੋਂ ਸੰਦੀਪ ਸਿੰਘ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਇਹ ਘਟਨਾ ਮੋਟਰਸਾਈਕਲ ਦੀ ਚੈਨ ਦੇ ਵਿੱਚ ਦੁਪੱਟਾ ਫਸਣ ਕਾਰਨ ਵਾਪਰੀ ਹੈ। ਗੰਭੀਰ ਜ਼ਖਮੀ ਹੋਏ ਪਰਿਵਾਰ ਨੂੰ ਤੁਰੰਤ ਹੀ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ।
ਅਠਾਨਵੇਂ ਇੱਕ ਚਾਰ ਜ਼ੀਰੋ ਚੁਹੱਤਰ ਜ਼ੀਰੋ ਚੁਹੱਤਰ ਤੇ ਸੂਚਨਾ ਮਿਲੀ ਸੀ ਕਿ ਬਠਿੰਡਾ ਗੋਨਿਆਣਾ ਰੋਡ ਝੀਲ ਨੰਬਰ ਤਿੰਨ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਜਿਹੜੇ ਕਿ ਦੋ ਬੱਚੇ, ਇੱਕ ਲੇਡੀਜ਼, ਇੱਕ ਜੈਂਟਸ ਜ਼ਖਮੀ ਹੋਏ ਪਏ ਸੀਗੇ ਤੇ ਉੱਥੇ ਉਹਨਾਂ ਤੋਂ ਪਤਾ ਲੱਗਿਆ ਪਿੱਛੇ ਬੈਠੀ ਜਿਹੜੀ ਕਿ ਲੇਡੀਜ਼ ਸੀਗੀ ਤੇ ਉਹਦੀ ਮੋਟਰਸਾਈਕਲ ਦੇ ਵਿੱਚ ਚੁੰਨੀ ਫਸ ਗਈ ਤੇ ਜਿਹਦੇ ਕਾਰਨ ਮੋਟਰਸਾਈਕਲ ਤੋਂ ਚਾਰੇ ਜਾਣੇ ਡਿੱਗ ਪਏ, ਜਿਨ੍ਹਾਂ ਨੂੰ ਸਹਾਰਾ ਟੀਮ ਨੇ ਉੱਥੋਂ ਚਾਰਾਂ ਨੂੰ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਐਮਰਜੈਂਸੀ ਵਾਰਡ ਵਿੱਚ ਪਹੁੰਚਾਇਆ ਤੇ ਇਲਾਜ ਕਰਾਇਆ। ਮੁੰਡੇ ਦਾ ਨਾਮ ਅਰਮਾਨ ਆ, ਛੇ ਕੁ ਸਾਲ ਦੀ ਉਮਰ ਆ ਤੇ ਉਹਦੇ ਦੂਸਰੇ ਦਾ ਜਿਹੜੀ ਕਿ ਲੇਡੀਜ਼ ਆ, ਉਹਦਾ ਨਾਮ ਜਸਪ੍ਰੀਤ ਕੌਰ ਆ, ਛੱਬੀ ਕੁ ਸਾਲ ਦੀ ਉਮਰ ਆ। ਜਿਹੜਾ ਕਿ ਤੀਸਰਾ ਸੀ ਕੁਲਵਿੰਦਰ, ਉਹਦਾ ਨਾਮ ਕੁਲਵਿੰਦਰ ਸਿੰਘ ਸੀਗਾ ਤੇ ਉਹਦੀ ਉ- ਉਹਦੀ ਉਮਰ ਤੀਹ ਸਾਲ ਸੀਗੀ ਤੇ ਇਹਨਾਂ ਨੂੰ ਸਹਾਰਾ ਟੀਮ ਨੇ ਚਾਰਾਂ ਨੂੰ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਐਮਰਜੈਂਸੀ ਵਾਰਡ ਵਿੱਚ ਪਹੁੰ- ਪਹੁੰਚਾ ਦਿੱਤਾ ਗਿਆ ਹੈ।